ਬਹੁਤ ਬਹੁਤ ਮਿਹਰਬਾਨੀ। ਭੋਜੀਆਂ ਨਗਰ ਦੀ ਸਾਰੀ ਸਾਧ ਸੰਗਤ, ਬਹੁਤ ਸਾਰਾ ਮਾਨ ਸਨਮਾਨ ਤੁਸੀਂ ਦਿੱਤਾ ਹੈ, ਮੈਂ ਧੰਨਵਾਦ ਕਰਦਾ ਦਿਲੋਂ। ਪਤਵੰਤੇ ਸੱਜਣ ਇੱਥੇ ਖੜੇ ਨੇ, ਨੌਜਵਾਨ ਵੀਰ ਖੜੇ ਨੇ, ਮਾਵਾਂ ਭੈਣਾਂ, ਛੋਟੇ ਬੱਚੇ, ਸਾਰਿਆਂ ਦਾ ਬਹੁਤ ਧੰਨਵਾਦ ਹੈ। ਔਰ ਪਿੰਡ ਦੀਆਂ ਕੁਝ ਬਹੁਤ ਜ਼ਰੂਰੀ ਮੰਗਾਂ ਵੀ ਮੈਨੂੰ ਲੱਗੀਆਂ ਨੇ ਪਤਾ। ਇੱਕ ਤਾਂ ਗਲੀਆਂ ਦੀ ਦਿੱਕਤ ਹੋ ਗਈ, ਇੱਕ ਟਰਾਂਸਫਾਰਮਰ ਬਿਜਲੀ ਦਾ ਲੋਡ ਜਿਹੜਾ ਘੱਟ ਹੈ, ਤੇ ਨਾਲ ਗਰਾਊਂਡ ਦੀ ਘਾਟ ਹੈ। ਖਾਸ ਤੌਰ ਤੇ ਨੌਜਵਾਨ ਮੁੰਡੇ ਖੇਡਾਂ ਵੱਲ ਪ੍ਰੇਰਿਤ ਨੇ, ਪਰ ਗਰਾਊਂਡ ਨਹੀਂ ਹੈਗਾ ਖੇਡਣ ਨੂੰ। ਸੋ ਦੋ ਤਿੰਨ ਗੱਲਾਂ ਜਿਹੜੀਆਂ ਮੈਨੂੰ ਪਤਾ ਲੱਗੀਆਂ, ਹੁਣ ਸਾਰੀਆਂ ਅਸੀਂ ਅੱਜ ਹੀ ਅਫਸਰਾਂ ਨੂੰ ਭੇ- ਭੇਜ ਦਾਂਗੇ ਤੇ ਤੁਹਾਡੇ ਕੋਲੇ ਆਉਣ ਵਾਲੇ ਕੁਝ ਦਿਨਾਂ 'ਚ ਅਫਸਰ ਪਹੁੰਚ ਜਾਣਗੇ। ਗਿਆਰਾਂ ਤਰੀਕ ਨੂੰ ਇਸ ਨਗਰ 'ਚ ਤਾਂ ਪਹਿਲਾਂ ਵੀ ਬਹੁਤ ਪਿਆਰ ਸਾਨੂੰ ਮਿਲਦਾ ਰਿਹਾ ਹੈ, ਤੇ ਗਿਆਰਾਂ ਤਰੀਕ ਨੂੰ ਉਸੇ ਪਿਆਰ ਦੀ ਉਮੀਦ ਕਰਦੇ ਹਾਂ ਕਿ ਪਿੰਡ ਦੇ ਨਗਰ ਖੇੜੇ ਦੀ ਤਰੱਕੀ ਵਾਸਤੇ ਆਮ ਆਦਮੀ ਪਾਰਟੀ ਝਾੜੂ ਵਾਲਾ ਚੋਣ ਨਿਸ਼ਾਨ, ਉਹ ਤੁਸੀਂ ਬਟਨ ਦੱਬੋ। ਇੱਧਰ ਵਿੱਦਿਆ ਦਾ ਮੰਦਿਰ ਹੈ, ਇੱਧਰ ਸਾਡੇ ਧਰਮ ਦਾ ਮੰਦਿਰ ਹੈ। ਨਗਰ ਖੇੜੇ ਜਿਹੜੇ ਨੇ, ਇੱਧਰੋਂ ਵੀ ਗਿਆਨ ਮਿਲਦਾ ਹੈ, ਇੱਧਰੋਂ ਵੀ ਗਿਆਨ ਮਿਲਦਾ ਹੈ। ਇੱਧਰ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ ਹਰ ਰੋਜ਼ ਸਵੇਰੇ ਸ਼ਾਮ, ਇੱਧਰ ਵੀ ਮਾਨਵਤਾ ਤੇ ਮਨੁੱਖਤਾ ਦੀ ਕਲਿਆਣ ਦੀਆਂ ਗੱਲਾਂ ਸਿਖਾਈਆਂ ਜਾਂਦੀਆਂ। ਸਾਡੇ ਧੀਆਂ ਪੁੱਤ ਪੜ੍ਹਾਈ ਕਰਨ, ਅਫਸਰ ਬਣਨ, ਅਫਸਰ ਬਣ ਕੇ ਘਰਾਂ ਦੀਆਂ ਗਰੀਬੀਆਂ ਚੱਕਣ। ਪੜ੍ਹਾਈ ਸਭ ਤੋਂ ਵੱਡਾ, ਵਿੱਦਿਆ ਸਭ ਤੋਂ ਵੱਡਾ ਦਾਨ ਹੈ ਜੀ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਵਿੱਦਿਆ ਦੇ ਪਰਉਪਕਾਰ ਜਿਹੜੇ ਨੇ ਉਹ ਬਹੁਤ ਵੱਡੇ ਵੱਡੇ ਨੇ। ਅੱਜ ਦੁਨੀਆ ਵਿੱਦਿਆ ਦੇ ਸਿਰ ਤੇ ਜਾਣੀ ਜਾਂਦੀ ਹੈ। ਆ ਜਿਹੜੇ ਸਾਨੂੰ ਲੀਡਰ ਅਕਾਲੀ ਕਾਂਗਰਸੀ ਟੱਕਰ ਗਏ, ਇਹ ਸਾਨੂੰ ਵਿੱਦਿਆ ਵਾਲੇ ਪਾਸੇ ਲੈ ਕੇ ਨਹੀਂ ਜਾਂਦੇ, ਇਹ ਸਾਨੂੰ ਲੜਾਈਆਂ ਵਾਲੇ ਪਾਸੇ ਲੈ ਕੇ ਜਾਂਦੇ। ਇੱਕ ਕਹਿੰਦਾ ਮਰਨ ਲਈ ਤਿਆਰ ਰਹੋ, ਦੂਜਾ ਕਹਿੰਦਾ ਮਾਰਨ ਲਈ ਤਿਆਰ ਰਹੋ। ਦੋਨੇ ਦੋਨਾਂ 'ਚ ਹੀ ਘਰ ਬਰਬਾਦ ਹੋਣਗੇ ਜੀ। ਮਾਰਨ ਵਾਲੇ ਦਾ ਘਰ ਬਰਬਾਦ ਹੋ ਜਾਂਦਾ, ਮਾਰਨ ਵਾਲੇ ਦਾ ਵੀ ਹੋ ਜਾਂਦਾ, ਉਹ ਜੇਲ੍ਹ 'ਚ ਬਹਿ ਜਾਂਦਾ ਜਾ ਕੇ। ਇੱਕੋ ਜੂਨੀ ਮਿਲੀ ਹੈ ਬੰਦੇ ਦੀ, ਆਪਾਂ ਇਸੇ ਕੰਮ ਵਾਸਤੇ ਖਰਾਬ ਕਰ ਦੇਣੀ। ਆਓ, ਆਪਾਂ ਬਹੁਤ ਝੱਖੜ ਝੁੱਲ ਗਏ, ਬੜੀਆਂ ਨੇਰੀਆਂ ਝੁੱਲੀਆਂ ਇਸ ਇਲਾਕੇ 'ਚ, ਬੜੇ ਡਰ ਦੇ ਮਾਹੌਲ 'ਚ ਵੀ ਲੋਕ ਰਹਿ ਲਏ, ਪਰਚੇ ਵੀ ਪੈ ਲਏ। ਹੁਣ ਆਪਾਂ ਆ ਨਸ਼ਿਆਂ ਤੋਂ ਖਹਿੜਾ ਛੁਡਾ ਕੇ, ਜਵਾਕਾਂ ਨੂੰ ਪੜ੍ਹਾ ਕੇ, ਨੌਕਰੀਆਂ ਤੇ ਲਾ ਕੇ ਬਜ਼ੁਰਗਾਂ ਦਾ ਇਲਾਜ ਕਰਾਈਏ। ਉਹਨਾਂ ਦੀਆਂ ਅੱਖਾਂ ਜਾਂਦੇ ਜਾਂਦੇ ਦੁਨੀਆ ਤੋਂ ਇਹ ਦੇਖ ਕੇ ਜਾਣ ਕਿ ਸਾਡਾ ਪਿੰਡ, ਸਾਡਾ ਪਰਿਵਾਰ, ਸਾਡਾ ਪੰਜਾਬ ਲੀਹ ਤੇ ਚੜ ਗਿਆ, ਪਟੜੀ ਤੇ ਚੜ ਗਿਆ।
ਜੇ ਇਹਨਾਂ ਨੂੰ ਹੀ ਪਾਈ ਜਾਵਾਂਗੇ ਵੋਟਾਂ, ਹੁਣ ਉਹ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ ਆਪਾਂ। ਮੈਂ ਬਥੇਰਾ ਕਿਹਾ, ਓਏ ਬਾਬੇ ਨਾਨਕ ਵਾਲੀ ਨਹੀਂ ਹੈਗੀ, ਬਾਬੇ ਨਾਨਕ ਵਾਲੀ ਤੱਕੜੀ ਤਾਂ ਤੇਰਾ ਤੇਰਾ ਸਭ ਕੁਛ ਤੇਰਾ ਤੋਲਦੀ ਸੀ। ਆ ਬਾਦਲ ਕੇ ਵਾਲੀ ਤੱਕੜੀ ਮੇਰਾ ਮੇਰਾ ਸਭ ਕੁਛ ਮੇਰਾ ਤੋਲਦੀ ਹੈ।
ਬੋਲੇ ਸੋ ਨਿਹਾਲ।
ਇਹਨਾਂ ਤੋਂ ਬਚੋ। ਇਹ ਗੁੰਮਰਾਹ ਕੁਨ ਪ੍ਰਚਾਰ ਕਰਦੇ। ਸੁਖਬੀਰ ਬਾਦਲ ਕਹਿੰਦਾ ਝਾੜੂ ਤੀਲਾ ਤੀਲਾ ਹੋ ਗਿਆ। ਮੈਂ ਕਿਹਾ ਝਾੜੂ ਚੋਂ ਸਫਾਈ ਕਰਦੇ ਕਰਦੇ ਜੇ ਮਾੜੇ ਤੀਲੇ ਦੋ ਚਾਰ ਨਿਕਲ ਵੀ ਜਾਣ, ਝਾੜੂ ਤਾਂ ਸਫਾਈ ਕਰਦਾ ਰਹਿੰਦਾ, ਪਰ ਜੇ ਤੱਕੜੀ ਦੀ ਇੱਕ ਰੱਸੀ ਜੀ ਟੁੱਟ ਜੇ ਨਾ, ਤੋਲਣ ਜੋਗੀ ਨਹੀਂ ਰਹਿੰਦੀ ਉਹ। ਤੂੰ ਆਪਦੀ ਤੱਕੜੀ ਸਾਂਭ ਲੈ ਭਰਾਵਾ ਹੈਂ। ਸੋ ਵੀਰੋ, ਇਹ ਤਾਂ ਹੁਣ ਇਹੋ ਜਿਹੇ ਘਟੀਆ ਪ੍ਰਚਾਰਾਂ ਤੇ ਆਏ ਹੋਏ ਆ, ਔਰ ਬੋਲਣ ਵੇਲੇ ਸ਼ਰਮ ਵੀ ਨਹੀਂ ਆਉਂਦੀ ਉਹਨਾਂ ਨੂੰ, ਸਾਨੂੰ ਸੁਣਨ ਵੇਲੇ ਆ ਜਾਂਦੇ ਕਦੇ ਕਦੇ, ਇਹਨੇ ਨਹੀਂ ਸ਼ਰਮ ਕਰਦੇ। ਉਹ ਬੀਬਾ ਕਹਿੰਦੀ, ਹਰਸਿਮਰਤ ਕੌਰ ਆ ਇੱਥੇ ਤਰਨਤਾਰਨ ਦੇ ਪਿੰਡਾਂ 'ਚ ਬੋਲਦੀ ਸੀ, ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਅਕਾਲੀਆਂ ਦੀ, ਉਦੋਂ ਲੋਕਾਂ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ। ਸੱਚ ਕਹਿੰਦੀ ਹੈ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਉਦੋਂ ਤੁਸੀਂ ਚਿੱਟੇ ਦਾ ਨਾਮ ਕਿੱਥੋਂ ਦੱਸਿਆ? ਮਜੀਠੀਆ ਕਹਿੰਦੇ ਸੀ ਵੀ ਮਜੀਠੀਆ ਹੈਗਾ। ਕਹਿੰਦਾ ਨਹੀਂ, ਮੇਰੇ ਕੋਲ ਤਾਂ ਆਪਦੇ ਜੋਗਾ ਹੀ ਹੈ, ਦੋ ਗ੍ਰਾਮ ਤੋਂ ਕਿਤੇ ਹੋਰ ਕਰ ਲੈ ਵੀ ਜਾ। ਤਿਤਲੀ ਤਾਂ ਇਹਨਾਂ ਦੀ ਵੈਸੀ ਪਈ ਪਈ ਹੈ ਬਜ਼ੁਰਗੋ, ਅਸਲੀ ਤਿਤਲੀ ਦੇਖਣੀ ਤਾਂ ਨਾਭੇ ਜਾਇਆ ਹੋ ਕਦੇ ਮੁਲਾਕਾਤ ਕਰੇ। ਉਹ ਵੀ ਹਾਂ, ਉਹ ਵਧੀਆ, ਉਹ ਖਾਸੇ ਚਿਰਾਂ ਬਾਅਦ ਮੈਨੂੰ ਤੁਸੀਂ ਯਾਦ ਕਰਾਤਾ। ਦੇਖੋ ਆਪਾਂ ਨੂੰ ਕੀ ਹੈ, ਆਪਾਂ ਕੀ ਭਾਲਦੇ ਰਹੇ, ਆਪਾਂ ਲੱਭਦੇ ਰਹੇ ਆਪਦੇ ਚੋਂ ਹੀ ਵੀ ਆਹ ਬੰਦਾ ਗਦਾਰ ਆ ਓਏ, ਆਹ ਬੰਦਾ ਨਹੀਂ ਸਾਥ ਦਿੰਦਾ ਓਏ, ਆਪਾਂ ਆਪਦੇ ਚ ਹੀ ਭਾਲਣ ਲੱਗਦੇ, ਆਪਸ ਚ ਹੀ ਲੜਾ ਤੇ। ਉਹ ਕਿਸੇ ਪਿੰਡ 'ਚ ਮੱਝਾਂ ਮਰਨ ਲੱਗ ਗਈਆਂ। ਇੱਕ ਦਿਨ ਇੱਕ ਮੱਝ ਮਰ ਗਈ, ਚਲੋ ਲੋਕਾਂ ਨੇ ਕਿਹਾ ਕੋਈ ਨਹੀਂ, ਬਿਮਾਰੀ ਬਮੂਰੀ ਪੈ ਗਈ। ਅਗਲੇ ਦਿਨ ਪਤਾ ਲੱਗਿਆ ਦੋ ਮੱਝਾਂ ਮਰ ਗਈਆਂ ਕਿਸੇ ਦੀਆਂ। ਉਹ ਕਹਿੰਦੇ ਮੇਰੇ ਤਾਂ ਖਰਾਬ ਹੋ ਗਿਆ ਕੰਮ। ਅਗਲੇ ਦਿਨ ਪਤਾ ਲੱਗਿਆ ਤਿੰਨ ਮੱਝਾਂ ਮਰ ਗਈਆਂ। ਉਹ ਕਹਿੰਦੇ ਵੀ ਇਹ ਤਾਂ ਕੋਈ ਗਰਾਹ ਚੱਲਦਾ ਡੰਗਰਾਂ ਤੇ ਆਪਣੇ। ਕੋਈ ਪਿੰਡ 'ਚ ਉੱਥੇ ਡੇਰਾ ਸੀ, ਸਾਧੂ ਸੰਤ ਬੈਠਾ ਸੀ ਕੋਈ ਫਕੀਰ, ਉਹਨੂੰ ਕਹਿੰਦੇ ਬਾਬਾ ਜੀ ਪਿੰਡ ਤੇ ਗਰਾਹ ਚੱਲਦਾ, ਮੱਝਾਂ ਮਰਨ ਲੱਗ ਗਈਆਂ, ਪੰਜ ਛੇ ਮੱਝਾਂ ਮਰ ਗਈਆਂ ਤਿੰਨ ਦਿਨਾਂ 'ਚ, ਕੋਈ ਕਰੋ ਦੱਸੋ ਪਾ। ਉਹ ਕਹਿੰਦਾ ਵੀ ਗੱਲ ਇਹ ਹੈ, ਇੱਕ ਚਾਦਰ ਤਾਣ ਲਿਓ, ਚਾਰ ਜਣੇ ਚਾਦਰ ਫੜ ਕੇ ਖੜ ਜਿਓ, ਥੱਲੋਂ ਦੀ ਸਾਰਾ ਪਿੰਡ ਰੇਡੀਓ 'ਚ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰਾ ਕੇ ਸਾਰਾ ਪਿੰਡ ਚਾਦਰ ਦੇ ਥੱਲੋਂ ਦੀ ਕੱਢ ਦਿਓ। ਜਿਹਨੇ ਮੱਝਾਂ ਚੋਰੀ ਕੀਤੀਆਂ ਹੋਣਗੀਆਂ, ਜਦੋਂ ਚਾਦਰ ਦੇ ਥੱਲੋਂ ਦੀ ਲੰਘੂਗਾ ਉਹਨੂੰ ਦਿਲ ਦਾ ਦੌਰਾ ਪੈ ਜੂ, ਉੱਥੇ ਹੀ ਬੇਹੋਸ਼ ਹੋ ਕੇ ਮਰ ਜੂ। ਪਿੰਡ ਦੇ ਵਿੱਚ ਅਨਾਉਂਸਮੈਂਟ ਕਰਤੀ, ਲੋਕ ਲੰਘਣ ਲੱਗ ਗਏ, ਬੱਚੇ ਜਵਾਕ ਵੀ ਲੰਘਾਤੇ, ਬੁੜੀਆਂ ਵੀ ਲੰਘਾਤੀਆਂ ਚਾਦਰ ਦੇ ਥੱਲੋਂ ਦੀ, ਵੀ ਕੋਈ ਸ਼ੱਕ ਨਾ ਰਹਿ ਜੇ। ਸਾਰਾ ਪਿੰਡ ਲੰਘ ਗਿਆ, ਕੋਈ ਨਹੀਂ ਮਰਿਆ ਜੀ।
ਉਹ ਬਾਬੇ ਕੋਲੇ ਗਏ, ਕਹਿੰਦਾ ਜੀ ਕੋਈ ਨਹੀਂ ਮਰਿਆ। ਕਹਿੰਦਾ ਮੈਂ ਦੇਖ ਲਿਆ ਸੀ, ਬਾਬੇ ਕੋਲੇ ਵੀ ਵੀਡੀਓ ਆ ਗਈ ਹੋਣੀ। ਕਹਿੰਦਾ ਮਰਨਾ ਹੀ ਨਹੀਂ ਸੀ ਕੋਈ। ਕਹਿੰਦਾ ਫਿਰ ਤੁਸੀਂ ਕਿਹਾ ਕਿਉਂ ਸੀ? ਕਹਿੰਦਾ ਮੈਂ ਤਾਂ ਸਹੀ ਕਿਹਾ ਸੀ, ਜਿਹੜੇ ਮੱਝਾਂ ਦੇ ਚੋਰ ਸੀ ਉਹ ਤਾਂ ਚਾਰੇ ਜਾਣੇ ਚਾਦਰ ਫੜੀ ਖੜੇ ਸੀ, ਮਰਦਾ ਕੌਣ, ਉਹ ਤਾਂ ਲੰਘੇ ਹੀ ਨਹੀਂ। ਕੋਈ ਚਾਦਰ ਤਾਂ ਚੋਰਾਂ ਦੇ ਹੱਥ ਫੜਾ ਰੱਖੀ ਆਪਾਂ, ਲੰਘੀ ਆਪਾਂ ਜਾਂਦੇ ਹਾਂ, ਥੱਲੋਂ ਦੀ ਸ਼ੱਕ ਕਰੀ ਜਾਂਦੇ ਹਾਂ ਇੱਕ ਦੂਜੇ ਦੇ ਉੱਤੇ, ਠੀਕ ਹੈ ਨਾ? ਇਹਨਾਂ ਤੋਂ ਚਾਦਰ ਖੋਹ ਕੇ ਇਮਾਨਦਾਰ ਲੋਕਾਂ ਦੇ ਹੱਥ ਚਾਦਰ ਫੜਾ ਦੋ, ਇਹ ਪਿੰਡ ਖੇੜੇ, ਨਗਰ ਖੇੜੇ ਐਸੇ ਤਰ੍ਹਾਂ ਦੁਬਾਰੇ ਭੰਗੜੇ ਪਾਉਣ ਲੱਗ ਜਾਣਗੇ, ਗਿੱਧੇ ਪੈਣਗੇ, ਛਿੰਝਾਂ ਹੋਣਗੀਆਂ, ਕੁਸ਼ਤੀਆਂ ਪੈਣਗੀਆਂ, ਕਬੱਡੀਆਂ ਹੋਣਗੀਆਂ, ਕ੍ਰਿਕਟ ਖੇਡਣਗੇ, ਹਾਕੀ ਖੇਡਣਗੇ, ਸਾਡੇ ਜਵਾਕ ਚੈਂਪੀਅਨ ਬਣ ਕੇ ਆਉਣਗੇ ਪੱਕਾ। ਮੈਂ ਤੁਹਾਨੂੰ ਬਸ ਚੋਰ ਪਛਾਣ ਲਓ ਵੀ ਚਾਦਰ ਕਿਹਦੇ ਹੱਥ ਫੜਾ ਰੱਖੀ ਹੈ। ਆ ਬਾਜਵੇ ਵੜਿੰਗਾ ਹੁਣ ਤੋਂ ਚਾਦਰ ਲਓ, ਹੁਣ ਤਾਂ ਖੈਰ ਖੋਹ ਰੱਖੀ ਹੈ ਤੁਸੀਂ, ਥੋੜੇ ਜਿਹਾ ਇੱਕ ਅੱਧੀ ਕੰਨੀ ਜੀ ਰਹਿ ਗਈ, ਇਹਨਾਂ ਕੋਲ ਤਾਂ ਜ਼ਿਆਦਾ ਹੈ ਨਹੀਂ।
ਸੀਗਾ ਇਹ ਪਿੰਡ ਬੱਸਾਂ ਖੋਹ ਕੇ ਲੈ ਕੇ ਚਾਰ ਚਾਰ ਜਾਂਦੀਆਂ, ਉਹ ਵੀ ਨਹੀਂ ਚੱਲਣ ਡੀਆਂ।
ਹਾਂਜੀ, ਬੱਸਾਂ ਵੀ
ਇਹੋ ਹਾਲ ਬੁਰਾ ਹਾਲ।
ਹਾਂ
ਵਿਚਕਾਰਲਾ ਪਿੰਡ ਆ ਨਾ, ਲਾਗੇ ਬੰਨੇ ਨੇ ਪਲੱਸ ਟੂ ਵੀ ਨਹੀਂ ਬਣਾਉਂਦਾ ਆਲੇ ਦੁਆਲੇ।
ਬਣਾਉਣ ਨਹੀਂ ਦਿੰਦੇ, ਸਕੂਲ ਤਾਂ ਬਣਾਉਣ ਨਹੀਂ ਦਿੰਦੇ।
ਜੀ ਆਏ, ਇਹਨੇ ਬੜਾ ਕੁਝ ਕੀਤਾ।
ਹਾਂਜੀ, ਦੇਖੋ ਗੱਲ ਇਹ ਹੈ ਵੀਰੋ, ਕਾਹਲੀ 'ਚ ਤਾਂ ਨਹੀਂ ਹੈਗੇ ਤੁਸੀਂ? ਗੱਲ ਇਹ ਹੈ, ਸਕੂਲ ਤਾਂ ਇਹਨਾਂ ਨੇ ਜਾਣ ਕੇ ਨਹੀਂ ਬਣਾਏ, ਕਿਉਂਕਿ ਜੇ ਸਕੂਲ ਬਣ ਜਾਣਗੇ, ਇਹਨਾਂ ਨੂੰ ਪਤਾ ਸੀ ਸਕੂਲ ਬਣ ਜਾਣਗੇ, ਗਰੀਬਾਂ ਦੇ ਜਵਾਕ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਗਰੀਬਾਂ ਦੇ ਜਵਾਕ ਪੜ੍ਹ ਜਾਣਗੇ। ਜੇ ਗਰੀਬਾਂ ਦੇ ਜਵਾਕ ਪੜ੍ਹ ਗਏ ਉਹ ਅਫਸਰ ਬਣ ਜਾਣਗੇ, ਜੇ ਉਹ ਅਫਸਰ ਬਣ ਗਏ ਘਰ ਦੀਆਂ ਗਰੀਬੀਆਂ ਚੱਕ ਦੇਣਗੇ। ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ, ਫਿਰ ਇਹਨਾਂ ਲੀਡਰਾਂ ਦੇ ਘਰਾਂ ਮੂਹਰੇ, ਇਹਨਾਂ ਦੇ ਮਹਿਲਾਂ ਮੂਹਰੇ ਤੜਕੇ ਤੜਕੇ ਅਰਜ਼ੀਆਂ ਲੈ ਕੇ ਲਾਈਨ ਬੰਨ੍ਹ ਕੇ, ਹੱਥ ਬੰਨ੍ਹ ਕੇ ਕੌਣ ਖੜੂਗਾ? ਬਸ ਆਪ ਇਹ ਨਹੀਂ ਪੜ੍ਹਨ ਦਿੰਦੇ। ਆਪਾਂ ਨੂੰ ਦੱਸਿਆ ਵੀ ਨਹੀਂ ਹੈਗਾ ਵੀ ਮੰਗਾਂ ਕੀ ਨੇ, ਆਪਾਂ ਨੂੰ ਹਜੇ ਤੱਕ ਇਹ ਪਤਾ ਨਹੀਂ ਲੱਗਣ ਦਿੱਤਾ ਇਹਨਾਂ ਨੇ ਵੀ ਮੰਗਾਂ ਕਿਹੜੀਆਂ ਮੰਗਣੀਆਂ ਨੇ। ਮੈਂ ਜਦੋਂ ਨਵਾਂ ਨਵਾਂ ਐਮਪੀ ਬਣਿਆ, ਮੈਂ ਕਿਹਾ ਚਲੋ ਵੀ ਲੋਕਾਂ ਨੇ ਮੌਕਾ ਦਿੱਤਾ ਦੋ ਹਜ਼ਾਰ ਚੌਦਾਂ ਚ, ਮੈਂ ਕਿਹਾ ਵੀ ਜਿੰਨੇ ਪੈਸੇ ਐਮਪੀ ਫੰਡ ਦੇ ਆਉਣਗੇ ਲੋਕਾਂ 'ਚ ਵੰਡਾਂਗੇ, ਵਧੀਆ ਕੰਮ ਕਰਾਂਗੇ। ਦੋ ਕੁ ਮਹੀਨੇ ਹੋਏ ਸੀ ਦਫ਼ਤਰ ਖੋਲ ਖੋਲ੍ਹਿਆ ਪੂਰਾ ਵਧੀਆ ਸੰਗਰੂਰ 'ਚ, ਪੈਸੇ ਵੀ ਪਹਿਲੀ ਕਿਸ਼ਤ ਆ ਗਈ ਜਿਹੜੀ ਆਉਂਦੀ ਹੁੰਦੀ ਐਮਪੀ ਦੀ, ਤੇ ਲੋਕ ਆ ਗਏ, ਆਉਣ ਲੱਗੇ। ਸਾਡੇ ਪਿੰਡਾਂ ਵੱਲ ਦੀ ਇੱਕ ਪੰਚਾਇਤ ਆਈ, ਕਹਿੰਦੇ ਐਮਪੀ ਸਾਹਿਬ ਵਧਾਈਆਂ ਬਹੁਤ ਬਹੁਤ। ਮੈਂ ਕਿਹਾ ਵਧਾਈਆਂ ਬਹੁਤ ਬਹੁਤ, ਜਿੱਤ ਗਏ। ਮੈਂ ਕਿਹਾ ਬਹੁਤ ਵਧੀਆ ਜਿੱਤ ਗਏ, ਤੇ ਗ੍ਰਾਂਟ ਚਾਹੀਦੀ ਹੈ ਪਿੰਡ ਨੂੰ। ਮੈਂ ਕਿਹਾ ਵੀ ਬਿਲਕੁਲ ਗ੍ਰਾਂਟਾਂ ਦੇਣ ਵਾਸਤੇ ਬਣਿਆ, ਤੁਹਾਡੇ ਹੀ ਪੈਸੇ ਨੇ, ਤੁਹਾਨੂੰ ਹੀ ਦੇਣੇ ਨੇ। ਕਹਿੰਦੇ ਹਾਂਜੀ ਸਾਢੇ ਤਿੰਨ ਲੱਖ ਚਾਹੀਦਾ। ਮੈਂ ਸਾਢੇ ਤਿੰਨ ਲੱਖ ਦੇ, ਮੈਂ ਕੋਈ ਗੱਲ ਹੀ ਨਹੀਂ, ਬਸ ਥੋੜਾ ਲਿਖ ਕੇ ਦੇ ਦਿਓ ਕਿ ਕਿਹੜੇ ਕੰਮ ਵਾਸਤੇ ਚਾਹੀਦਾ, ਮੈਂ ਫਿਰ ਉਹ ਮਹਿਕਮੇ ਦੇ ਖਾਤੇ 'ਚ ਪੈਸੇ ਪਾ ਦੂੰਗਾ, ਡੀਸੀ ਨੂੰ ਕਹਿ ਦੂੰਗਾ, ਤੁਹਾਡੇ ਪੈਸੇ ਲੱਗ ਜਾਣਗੇ। ਹਾਂਜੀ, ਕਹਿੰਦੇ ਲਿਖ ਕੇ ਲਿਆਇਆ। ਮੈਂ ਕੀ ਮੰਗ ਹੈ? ਕਹਿੰਦੇ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ।
ਮੈਂ ਕਿਹਾ ਕੀ ਗੱਲ, ਤੁਹਾਨੂੰ ਤੁਹਾਡੇ ਪਿੰਡ ਦੇ ਮੁਰਦਿਆਂ ਤੇ ਯਕੀਨ ਨਹੀਂ ਹੈਗਾ ਵੀ ਕਿਤੇ ਘਰੇ ਹੀ ਨਾ ਆ ਜਾਣ ਦੁਬਾਰੇ ਰਾਤ ਨੂੰ ਕੰਧ ਟੱਪ ਕੇ, ਕੰਧ ਨੀਵੀਂ ਹੈ, ਹੈਨਾ? ਮੈਂ ਕਿਹਾ ਯਾਰ ਸਕੂਲ 'ਚ ਕਮਰੇ ਪਾ ਦਈਏ ਦੋ ਤਿੰਨ, ਕੋਈ ਲਾਇਬ੍ਰੇਰੀ ਬਣਾ ਦਈਏ ਤੁਹਾਡੇ ਪਿੰਡ, ਕੋਈ ਗਰਾਊਂਡ ਬਣਾ ਦਈਏ, ਸੋਲਰ ਲਾਈਟਾਂ ਲਾ ਦਈਏ, ਉਹ ਐਂਬੂਲੈਂਸ ਦੇ ਦਿੰਦੇ ਆ, ਉਹ ਤੁਹਾਡੇ ਪਿੰਡ 'ਚ ਮਾਂ ਕੋਈ ਡਾਕਟਰੀ ਦੁਕਾਨ ਖੋਲ ਦਿੰਦੇ ਵਧੀਆ, ਆਮ ਕਲੀਨਿਕ ਖੋਲ ਦਿੰਦੇ ਆ, ਬੱਸ ਬੁੱਸ ਚਲਾ ਦਿੰਦੇ ਤੁਹਾਡੇ ਪਿੰਡਾਂ ਵੱਲ ਨੂੰ। ਮੈਨੂੰ ਕਹਿੰਦੇ ਆ ਆਹ ਕੰਮ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ। ਕਹਿੰਦੇ ਫਿਰ ਸਾਡੀ ਗਲਤੀ ਨਹੀਂ ਹੈਗੀ, ਜਿਹੜਾ ਲਿਖ ਕੇ ਲਿਆਏ ਉਹ ਵੀ ਸਹੀ ਹੈ। ਮੈਂ ਕਿਵੇਂ? ਕਹਿੰਦਾ ਸਾਨੂੰ ਤਾਂ ਹੁਣ ਤੱਕ ਕਹਿੰਦੇ ਜਿੰਨੀਆਂ ਵੀ ਗ੍ਰਾਂਟਾਂ ਆਈਆਂ ਨੇ ਸ਼ਮਸ਼ਾਨ ਘਾਟ ਵਾਸਤੇ ਆਈਆਂ, ਸਾਨੂੰ ਸ਼ਮਸ਼ਾਨ ਘਾਟਾਂ ਤੋਂ ਗਾਹਾਂ ਲੰਘਣ ਹੀ ਨਹੀਂ ਦਿੱਤਾ ਇਹਨਾਂ ਨੇ, ਇੱਥੇ ਤੱਕ ਹੀ ਰੱਖਿਆ ਸਾਨੂੰ, ਗਲੀਆਂ ਨਾਲੀਆਂ ਸ਼ਮਸ਼ਾਨ ਘਾਟ ਬਸ ਇੱਥੇ ਹੀ ਰੱਖਿਆ ਸਾਨੂੰ, ਟੋਭਾ ਛੱਪੜ ਬਸ, ਇਹ ਤੋਂ ਗਾਹਾਂ ਵਧਣ ਹੀ ਨਹੀਂ ਦਿੰਦੇ ਸਾਨੂੰ। ਉਹ ਕਹਿੰਦੇ ਜੇ ਸਾਰੇ ਠੀਕ ਹੋ ਗਏ ਫਿਰ ਇਹ ਤਾਂ ਹੋਰ ਕੁਝ ਮੰਗਣ ਲੱਗ ਜਾਣਗੇ, ਵੀ ਇੱਥੇ ਹੀ ਰੱਖੋ, ਹਾਂ ਕਰਾਂਗੇ। ਸਾਡੇ ਪੁਲ ਦੀ ਗੱਲ ਦੱਸਦਾ ਤੁਹਾਨੂੰ, ਮੈਂ ਤਾਂ ਇਹਨਾਂ ਦੇ ਅੰਦਰੋਂ ਧੁਰ ਜਾਣਦਾ, ਮੈਂ ਤਾਂ ਇਹਨਾਂ ਤੋਂ ਬਹੁਤ ਚਿਰ ਦਾ ਲੱਗਿਆ ਹੋਇਆ, ਮੈਂ ਅੱਜ ਦਾ ਨਹੀਂ ਹੈਗਾ, ਬਹੁਤ ਚਿਰ ਦਾ ਕੈਸਟਾਂ ਸੀਡੀਆਂ 'ਚ ਵੀ ਇਹੀ ਗੱਲਾਂ ਕਰਦਾ ਸੀ। ਸਾਡੇ ਪਿੰਡ ਇੱਕ ਚੋਆ ਲੰਘਦਾ ਪਿੰਡ ਵਿੱਚ, ਸਰਹੰਦ ਚੋਆ ਹੈ, ਨਾਲਾ ਕਹਿੰਦੇ ਵੀ ਨਾਲਾ ਲੰਘਦਾ ਇੱਥੋਂ ਦੀ, ਉਹਦੇ ਤੇ ਪੁਲ ਨਹੀਂ ਹੈਗਾ ਸੀ। ਸਾਡਾ ਪਿੰਡ ਕੱਟਿਆ ਜਾਂਦਾ ਸੀ, ਬੱਸ ਜਿਹੜੀ ਆਉਂਦੀ ਸੀ ਉਹ ਫਿਰ ਮੁੜ ਕੇ ਵਾਪਸ ਜਾਂਦੀ ਸੀ ਕਿਉਂਕਿ ਪੁਲ ਹੈ ਨਹੀਂ ਸੀ। ਬੜੇ ਵੱਡੇ ਦੇਰ ਦੀ ਮੰਗ ਸਾਡੇ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਸਾਡੇ ਪਿੰਡ ਕਬੱਡੀ ਟੂਰਨਾਮੈਂਟ ਰੱਖ ਲਿਆ, ਪੰਚਾਇਤ ਵਾਲੇ ਆ ਗਏ, ਕਹਿੰਦੇ ਮਹਿੰਦਰ ਮਾਸਟਰ ਦੇ ਮੁੰਡੇ ਦੀ ਲਿਖਾਈ ਵਧੀਆ ਵੀ, ਉਹ ਸੱਤਵੀਂ ਚ ਪੜ੍ਹਦਾ ਸੀ ਨਾਲ, ਕਹਿੰਦੇ ਵੀ ਉਹ ਤੋਂ ਲਿਖਾ ਲਓ ਮੰਗ ਪੱਤਰ। ਮੇਰੇ ਕੋਲ ਆ ਗਏ ਜੀ, ਮੈਨੂੰ ਸੱਤਵੀਂ ਚ ਪੜ੍ਹਨ ਵਾਲੇ ਜਵਾਕ ਨੂੰ ਕੀ ਪਤਾ ਹੁੰਦਾ। ਮੈਂ ਦੱਸੋ ਜੀ, ਉਹ ਕਹਿੰਦੇ ਲਿਖੋ ਵੀ ਸੁਖਦੇਵ ਸਿੰਘ ਢੀਂਡਸਾ ਦਾ ਸਵਾਗਤ, ਸਾਡੇ ਉਦੋਂ ਢੀਂਡਸਾ ਜਿੱਤਦਾ ਸੀ, ਤੇ ਮੰਗਾਂ ਲਿਖੋ ਜੀ, ਪਹਿਲੀ ਮੰਗ ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਲਿਖਤਾ, ਸਾਡੇ ਪਿੰਡ ਵਾਲੇ ਧੰਨੇ ਮੈਂਬਰ ਨੇ ਸਟੇਜ ਤੇ ਪੜ੍ਹਤਾ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ, ਤੇ ਢੀਂਡਸੇ ਨੇ ਕਹਿੰਦਾ ਹਾਂ ਪੁਲ ਬਣਨਾ ਚਾਹੀਦਾ, ਬਹੁਤ ਜਾਇਜ਼ ਮੰਗ ਹੈ, ਤਾੜੀਆਂ ਮਰਵਾਤੀਆਂ ਉਹਨੇ। ਮੈਂ ਅੱਠਵੀਂ ਚ ਹੋ ਗਿਆ, ਟੂਰਨਾਮੈਂਟ ਆ ਗਿਆ ਉਧਰੋਂ, ਕਹਿੰਦੇ ਵੀ ਮੈਂ ਮਾਸਟਰ ਦੇ ਮੁੰਡੇ ਨੂੰ ਲਿਖਾਓ ਓਏ ਮੰਗ ਪੱਤਰ, ਪਿਛਲਾ ਵੀ ਬਹੁਤ ਵਧੀਆ ਸੀ। ਫੇਰ ਆ ਗਏ, ਮੈਨੂੰ ਮੈਂ ਕਿਹਾ ਕੀ ਲਿਖਾਂ? ਕਹਿੰਦੇ ਵੀ ਪਹਿਲਾਂ ਸਵਾਗਤ ਕਰੋ ਪਿੰਡ ਵੱਲੋਂ, ਨਗਰ ਵਾਸੀਆਂ ਵੱਲੋਂ, ਮੰਗਾਂ। ਮੈਂ ਕਿਹਾ ਐਤਕੀ ਕਿਹੜੀ ਲਿਖਣੀ ਹੈ? ਕਹਿੰਦੇ ਉਹੀ ਪਹਿਲਾਂ ਲਿਖ, ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਫੇਰ ਲਿਖਤਾ ਨਾਲੇ ਤੇ ਪੁਲ ਬਣਾਇਆ ਜਾਵੇ। ਧੰਨੇ ਮੈਂਬਰ ਨੇ ਫੇਰ ਪੜ੍ਹਤਾ, ਢੀਂਡਸੇ ਨੇ ਫੇਰ ਤਾੜੀਆਂ ਮਰਵਾਤੀਆਂ। ਮੈਂ ਨੌਵੀਂ ਚ ਹੋ ਗਿਆ, ਫੇਰ ਟੂਰਨਾਮੈਂਟ ਆ ਗਿਆ। ਲੈ ਮੈਂ ਲਿਖੀ ਗਿਆ, ਧੰਨਾ ਪੜ੍ਹੀ ਗਿਆ, ਢੀਂਡਸਾ ਤਾੜੀਆਂ ਮਰਵਾਈ ਗਿਆ। ਤੁਸੀਂ ਗੱਲ ਨਿਬੇੜੋ ਜੀ ਵੀ ਕੁਦਰਤ ਨੇ ਐਸਾ ਸੰਯੋਗ ਬਣਾਇਆ ਵੀ ਦੋ ਹਜ਼ਾਰ ਚੌਦਾਂ ਚ ਉਸੇ ਢੀਂਡਸੇ ਨੂੰ ਹਰਾ ਕੇ ਮੈਂ ਐਮਪੀ ਬਣ ਗਿਆ। ਮੈਂ ਐਮਪੀ ਬਣ ਗਿਆ ਤਾਂ ਸਾਡੇ ਪਿੰਡ ਦੀ ਪੰਚਾਇਤ ਆਵੇ ਦਫ਼ਤਰ, ਮੈਂ ਕਿਹਾ ਸਾਡੇ ਪਿੰਡ ਵਾਲੇ ਆਏ ਨੇ, ਵਧਾਈਆਂ ਦੇਣੀ ਆਏ। ਉਹਨੇ ਕਹਿੰਦਾ ਵਧਾਈਆਂ, ਬਹੁਤ ਵਧੀਆ, ਬਹੁਤ ਪਿੰਡ ਦਾ ਐਮਪੀ ਬਣ ਗਿਆ। ਮੈਂ ਕਿਹਾ ਹਾਂ, ਹੁਣ ਹੋਣਗੇ ਕੰਮ। ਮੈਂ ਕਿਹਾ ਹਾਂ ਦੱਸੋ। ਆ ਮੰਗ ਪੱਤਰ ਹੈ। ਮੈਂ ਵੈਰੀ ਗੁੱਡ, ਆਪਾਂ ਮੰਗਾਂ ਪੂਰੀਆਂ ਕਰੋ। ਮੈਂ ਕਿਹੜੀ ਮੰਗ ਹੈ ਪਹਿਲੀ? ਪਹਿਲੀ ਤਾਂ ਉਹੀ ਹੈ ਕਹਿੰਦੇ ਜਿਹੜੀ ਸੱਤਵੀਂ ਦਾ ਲਿਖੀ ਜਾਂਦਾ ਤੂੰ।
ਨਾਲੇ ਉੱਤੇ ਪੁਲ ਬਣਾਇਆ ਜਾਵੇ। ਉਹ ਮੈਂ ਡੀਸੀ ਨੂੰ ਫੋਨ ਕੀਤਾ, ਇਹ ਪੁਲ ਜ਼ਰੂਰ ਬਣਾਇਆ ਜਾਵੇ, ਇਹ ਪੁਲ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ। ਇਹ ਨਹੀਂ ਬਣਿਆ। ਉਹ ਸੱਤਵੀਂ ਕਲਾਸ ਚ ਪੜ੍ਹਦਾ ਸੀ ਉਦੋਂ ਮੈਂ, ਉਸ ਤੋਂ ਬਾਅਦ ਇੱਥੇ ਆ ਕੇ ਢੀਂਡਸਾ ਵੀ ਹਰਾ ਲਿਆ, ਇਹ ਤਾਂ ਪੁਲ ਬਣਾਇਆ ਜਾਵੇ। ਉਸ ਤੋਂ ਬਾਅਦ ਪੁਲ ਬਣਾਇਆ ਸੀ ਉਹ। ਇਹਨਾਂ ਤੋਂ ਕੀ ਉਮੀਦ ਕਰਦੇ ਹੋ? ਇਹ ਨਹੀਂ ਬਣਾਉਂਦੇ ਐ ਤਾਂ। ਜੀ ਜੀ ਨਹੀਂ ਨਹੀਂ, ਦੇਖੋ, ਚੰਗੇ ਬੰਦਿਆਂ ਨੂੰ ਬਣਾਓਗੇ, ਜਿਹੜਾ ਤੁਹਾਡੇ ਦੁੱਖਾਂ ਸੁੱਖਾਂ 'ਚ ਰਹਿੰਦਾ ਹੋਵੇ।
ਇੱਥੇ ਬੱਸਾਂ ਘੁੰਮਦੀਆਂ ਸੀ, ਜਦੋਂ ਸਰਕਾਰਾਂ ਬਦਲੀਆਂ ਉਹ ਵੀ ਗਈਆਂ।
ਨਹੀਂ, ਆ ਜਾਣਗੀਆਂ, ਆ ਜਾਣਗੀਆਂ ਬੱਸਾਂ। ਅੱਛਾ, ਪਹੁੰਚੀਆਂ। ਪਹਿਲਾ ਮਾਡਲ ਬਣੀ ਸੀ। ਨਹੀਂ ਨਹੀਂ, ਬਿਲਕੁਲ। ਜਿਹੜੀਆਂ ਵੀ ਮੰਗਾਂ ਬੱਸਾਂ ਦੀਆਂ ਹੋ ਗਈਆਂ, ਆਉਣ ਜਾਣ ਦੀਆਂ। ਨਾ ਨਾ, ਛੱਡਣਾ ਕਿਉਂ ਹੈ? ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਸੋ ਬਹੁਤ ਬਹੁਤ ਮਿਹਰਬਾਨੀ। ਝਾੜੂ ਦੇ ਚੋਣ ਨਿਸ਼ਾਨ ਵਾਲਾ ਬਟਨ ਦੱਬ ਦਿਓ।
ਮਾਨ ਸਾਹਿਬ, ਮਾਨ ਸਾਹਿਬ, ਹੈਲੋ।
ਜਿੰਦਾਬਾਦ। ਬਾਕੀ ਕੰਮ ਸਾਡਾ ਉਸ ਤੋਂ ਬਾਅਦ ਫਿਰ।
ਮਾਨ ਸਾਹਿਬ।
ਬੋਲੇ ਸੋ ਨਿਹਾਲ, ਇਨਕਲਾਬ, ਇਨਕਲਾਬ।
ਸੁਣ ਲਓ।
ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।